ਮੇਰਾ ਨਾਮ ਡਾਕਟਰ ਸਾਹਿਲ ਕੁਮਾਰ ਸੌਂਦੀ, ਮੈਂ ਇੱਥੇ ਬਤੌਰ ਮੈਡੀਕਲ ਅਫਸਰ ਸੇਵਾ ਨਿਭਾ ਰਿਹਾ ਹਾਂ। ਸਾਡਾ ਕਲੀਨਿਕ ਦਾ ਨਾਮ ਆਮ ਆਦਮੀ ਕਲੀਨਿਕ ਲੰਬਾ ਪਿੰਡ ਹੈ। ਜਿੰਨੇ ਵੀ ਆਮ ਆਦਮੀ ਕਲੀਨਿਕ ਖੁੱਲ੍ਹੇ ਨੇ, ਹਰ ਇਲਾਜ, ਹਰ ਦਵਾਈ ਫ੍ਰੀ ਮਿਲਦੀ ਹੈ। ਲੋਕੀ ਆਪਣੇ ਬੀਪੀ ਦੀ ਦਵਾਈਆਂ, ਸ਼ੂਗਰ ਦੀਆਂ ਦਵਾਈਆਂ, ਇਹ ਸਭ ਇਹਨਾਂ ਦਾ ਆਪਣੇ ਸਾਡੇ ਕੋਲ ਲਾਭ ਆ ਕੇ ਲੈ ਸਕਦੇ ਨੇ। ਫ੍ਰੀ ਦੇ ਵਿੱਚ ਇੱਥੇ ਲੈਬ ਟੈਸਟ ਵੀ ਹੁੰਦੇ ਨੇ। ਜਿਹੜੇ ਵੀ ਲੋਕੀ ਬਿਮਾਰ ਨੇ ਜਾਂ ਕਿਸੇ ਨੂੰ ਬੁਖਾਰ ਜ਼ਿਆਦਾ ਚੜ੍ਹਦਾ ਹੈ, ਆਪਣਾ ਇੱਥੇ ਆ ਕੇ ਟੈਸਟ ਵਗੈਰਾ ਕਰਵਾ ਸਕਦੇ ਨੇ ਤਾਂ ਕਿ ਉਹ ਟਾਈਮ ਸਿਰ ਆਪਣਾ ਇਲਾਜ ਕਰਵਾ ਸਕਣ।
ਹੁਣ ਕਿਸੇ ਵੀ ਤਰ੍ਹਾਂ ਦੀ ਦਵਾਈ ਜਾਂ ਟੈਸਟਾਂ ਲਈ ਘਰ ਤੋਂ ਦੂਰ ਨਹੀਂ ਜਾਣਾ ਪੈਂਦਾ ਤੇ ਨਾ ਹੀ ਪ੍ਰਾਈਵੇਟ ਹਸਪਤਾਲਾਂ ਦੇ ਚੱਕਰ ਲਗਾਉਣੇ ਪੈਂਦੇ ਨੇ। ਸਗੋਂ ਮੁਹੱਲਿਆਂ 'ਚ ਖੁੱਲੇ ਆਮ ਆਦਮੀ ਕਲੀਨਿਕ ਮੁਫਤ 'ਚ ਹੀ ਬੁਨਿਆਦੀ ਸਿਹਤ ਸੇਵਾਵਾਂ ਪ੍ਰਦਾਨ ਕਰਨ ਦੇ ਵਿੱਚ ਮੀਲ ਪੱਥਰ ਸਾਬਤ ਹੋ ਰਹੇ ਹਨ। ਇਹ ਸਭ ਮੁਮਕਿਨ ਹੋ ਪਾਇਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ।
Punjab ਦੇ ਵਿੱਚ ਨਵੀਂ ਸਿਹਤ ਕ੍ਰਾਂਤੀ ਚਲਾਈ ਹੋਈ ਹੈ ਅਸੀਂ ਕਿ ਸ਼ਾਨਦਾਰ ਤੁਹਾਨੂੰ ਹਸਪਤਾਲ ਤੇ ਸ਼ਾਨਦਾਰ ਸਿਹਤ ਸੇਵਾਵਾਂ ਦੇਵਾਂਗੇ। ਉਦਘਾਟਨ ਕਰਨ ਗਿਆ ਤਾਂ ਬਜ਼ੁਰਗ ਬੈਠਾ ਸੀ, ਉਹਦੀਆਂ ਅੱਖਾਂ 'ਚੋਂ ਪਾਣੀ ਆ ਗਿਆ। ਉਹ ਕਹਿੰਦਾ, ਪੁੱਤ, 25 ਕਿਲੋਮੀਟਰ ਜਾਣਾ ਪੈਂਦਾ।
Punjab 'ਚ ਹੁਣ ਤੱਕ 882 ਆਮ ਆਦਮੀ ਕਲੀਨਿਕ ਲੋਕਾਂ ਨੂੰ ਸੇਵਾ ਪ੍ਰਦਾਨ ਕਰ ਰਹੇ ਹਨ, ਜਿੱਥੋਂ 2 ਕਰੋੜ ਤੋਂ ਵੱਧ ਮਰੀਜ਼ ਇਲਾਜ ਕਰਵਾ ਚੁੱਕੇ ਹਨ ਤੇ ਲੱਖਾਂ ਲੋਕਾਂ ਨੇ ਮੁਫਤ ਟੈਸਟ ਵੀ ਕਰਵਾਏ ਹਨ।
Punjab ਸਰਕਾਰ ਨੇ ਲੰਮੇ ਪਿੰਡ 'ਚ ਆਦਮੀ ਕਲੀਨਿਕ ਖੋਲ੍ਹਿਆ ਤੇ ਬਹੁਤ ਲੋਕਾਂ ਨੂੰ ਫਾਇਦਾ ਹੋ ਰਿਹਾ। ਮੈਂ ਆਪਣੇ ਵੱਲੋਂ, ਪਿੰਡ ਵੱਲੋਂ Punjab ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸਰ, ਅੱਜ ਐਸਡੀਐਮ ਸਾਹਿਬ ਵੱਲੋਂ, ਉਹਨਾਂ ਦੇ ਸਟਾਫ ਵੱਲੋਂ ਇੱਥੇ ਗੁਰੂ ਮਹਾਰਾਜ ਦੀ ਪਾਵਨ ਹਜ਼ੂਰੀ ਵਿੱਚ ਤੇ ਉਹਨਾਂ ਦਾ ਓਟ ਆਸਰਾ ਲੈਂਦੇ ਹੋਏ ਅੱਜ ਦੇ ਪਾਵਨ ਦਿਨ ਜਿਹੜਾ ਹੈਗਾ ਗੁਰੂ ਮਹਾਰਾਜ ਦੀ ਬਲੇਸਿੰਗਸ ਲਿੱਤੀਆਂ ਗਈਆਂ ਔਰ ਬੜਾ ਵਧੀਆ ਰਿਹਾ, ਬੜਾ ਅੱਛਾ ਲੱਗਿਆ। ਔਰ ਇਹੀ ਦੁਆ ਔਰ ਇਹੀ ਵਿਸ਼ਿਜ਼ ਹੈਗੀਆਂ ਕਿ ਸ਼ਹਿਰ ਵਾਸੀਆਂ ਵਾਸਤੇ ਔਰ ਸਾਰਿਆਂ ਵਾਸਤੇ ਜਿਹੜਾ ਹੈ ਆਉਣ ਵਾਲਾ ਸਾਲ ਬਹੁਤ ਵਧੀਆ ਰਹੇ, ਇੰਨੀ ਜੋ ਵੀ ਮੁਸ਼ਕਲਾਂ ਨੇ ਉਹ ਸੋਲਵ ਹੋਣ ਔਰ ਜੋ ਸਮੱਸਿਆਵਾਂ ਨੇ ਸ਼ਹਿਰ ਵਾਸੀਆਂ ਦੀ ਉਹ ਵੀ ਸੋਲਵ ਹੋਣ, ਪਲੱਸ ਜਿਹੜਾ ਹੈ ਸਾਰਿਆਂ ਨੂੰ ਖੁਸ਼ੀਆਂ ਪ੍ਰਾਪਤ ਹੋਣ, ਵਧੀਆ ਰਹੇ ਸਾਰਾ ਔਰ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ।
ਅੱਜ ਤਹਿਸੀਲ ਦੇ ਵਿੱਚ ਜਿਹੜਾ ਆਪਣੇ ਐਸਡੀਐਮ ਸਾਹਿਬ ਤੇ ਉਹਨਾਂ ਦੇ ਸਟਾਫ ਨੇ ਇੱਕ ਪਰਮਾਤਮਾ ਦਾ ਸ਼ੁਕਰ ਅਦਾ ਕਰਨ ਵਾਸਤੇ ਨਵੇਂ ਸਾਲ ਦੇ ਵਿੱਚ ਇਹ ਪ੍ਰੋਗਰਾਮ ਕਰਵਾਇਆ ਔਰ ਪਰਮਾਤਮਾ ਦਾ ਓਟ ਆਸਰਾ ਲੈਂਦੇ ਹੋਏ ਜਿਹੜਾ ਅੱਜ ਦਾ ਪ੍ਰੋਗਰਾਮ, ਉਹਦੇ 'ਚ ਸਾਨੂੰ ਵੀ ਇਨਵਾਈਟ ਕੀਤਾ ਗਿਆ, ਹੋਰ ਬਾਕੀ ਡਿਪਾਰਟਮੈਂਟ ਵੀ ਆਏ ਆ। ਮੈਂ ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹੈਗਾ। ਇੱਕ ਅੱਛੀ ਸੋਚ ਦੇ ਨਾਲ ਇਹ ਪ੍ਰੋਗਰਾਮ ਹੋਇਆ ਔਰ ਇਹਦੇ ਤੋਂ ਇਲਾਵਾ ਜਿਹੜਾ ਸਾਡਾ BBMB ਦਾ ਸਟਾਫ ਹੈ, ਉਹਨਾਂ ਸਾਰਿਆਂ ਵੱਲੋਂ ਵੀ ਆਪ ਇਲਾਕਾ ਨਿਵਾਸੀਆਂ ਨੂੰ ਵੀ, ਹੋਰ ਵੀ ਸਾਰਿਆਂ ਨੂੰ ਨਵੇਂ ਸਾਲ ਦੀਆਂ ਜਿਹੜੀਆਂ ਮੈਂ ਵਧਾਈਆਂ ਦਿੰਦਾ ਹੈਗਾ ਔਰ ਮੈਡਮ ਦੇ ਉਪਰਾਲੇ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਜੀ, ਸਾਲ ਦੀ ਇੱਕ ਵਧੀਆ ਸ਼ੁਰੂਆਤ ਕਰਨ ਵਾਸਤੇ ਵਾਹਿਗੁਰੂ ਦੀ ਬਲੇਸਿੰਗ ਲੈ ਕੇ ਕਿ ਆਉਣ ਵਾਲਾ ਸਾਲ ਸਾਰਿਆਂ ਦੇ ਲਈ ਵਧੀਆ ਹੋਵੇ, ਪਬਲਿਕ ਵਾਸਤੇ, ਪਬਲਿਕ ਸਰਵੈਂਟਸ ਵਾਸਤੇ, ਤੇ ਜੋ ਵੀ ਡਿਸੀਜਨਸ ਲਏ ਜਾਣ ਉਹ I think almighty the guidance ਦੇ ਵਿੱਚ ਉਹਨਾਂ ਦੇ ਸਹੀ ਰਾਹ ਤੇ ਤੁਰ ਕੇ ਲਏ ਜਾਣ। ਸੋ ਇਹੀ ਬਲੇਸਿੰਗ ਸੀਕ ਕਰਨ ਵਾਸਤੇ ਜੀ ਅੱਜ ਤਹਿਸੀਲ ਆਫਿਸ ਦੇ ਵਿੱਚ ਪਾਠ ਰਖਵਾਏ ਗਏ ਸਨ।
ਮੈਮ, ਸਾਰਾ ਸਟਾਫ ਜੇ ਗੱਲ ਕੀਤੀ ਨੰਗਲ ਦੇ ਸਾਰੇ ਕਰਮੰਦੇ, ਸਾਰੇ ਅਫੀਸਰਗਣ, BBMB ਉੱਥੇ ਪਹੁੰਚੇ ਆ ਜੀ।
ਜੀ, ਸਾਡੇ ਵੱਲੋਂ ਇਹੀ ਕੋਸ਼ਿਸ਼ ਰਹੀ ਸੀ ਕਿ ਅਸੀਂ ਜਿੰਨੇ ਸਾਰੇ ਡਿਪਾਰਟਮੈਂਟ, ਸਾਰੇ ਜੋ ਵੀ ਰਿਨਾਊਂਡ ਇੱਥੋਂ ਦੇ ਲੋਕ ਨੇ ਤੇ ਪਬਲਿਕ ਹੈ, ਸਾਰਿਆਂ ਵਾਸਤੇ ਖੁੱਲ੍ਹਾ ਸੱਦਾ ਸੀ ਤੇ ਸਾਨੂੰ ਬਹੁਤ ਖੁਸ਼ੀ ਵੀ ਹੋਈ ਕਿ ਸਾਰੀ ਸੰਗਤ ਵੱਲੋਂ ਸਾਨੂੰ ਭਰਵਾਂ ਹੁੰਗਾਰਾ ਮਿਲਿਆ।
ਕੰਪਲੈਕਸ 'ਚ ਇਹ ਉਪਰਾਲਾ ਕੀਤਾ ਗਿਆ, ਜਿਸ ਦਾ ਮਕਸਦ ਸਿਰਫ ਪੂਰੇ ਤਹਿਸੀਲ ਦੇ ਵਿੱਚ ਤੇ ਨੰਗਲ ਦੇ ਲੋਕਾਂ ਦੀ ਸੁੱਖ ਸ਼ਾਂਤੀ ਲਈ ਇਹ ਉਪਰਾਲਾ ਕੀਤਾ ਗਿਆ। ਗੁਰੂ ਸਾਹਿਬ ਦੀ ਓਟ ਆਸਰਾ ਲੈਂਦੇ ਹੋਏ ਇਹ ਨਵੇਂ ਸਾਲ ਦੀ ਸ਼ੁਰੂਆਤ ਕੀਤੀ ਗਈ ਹੈ। ਇਹ ਸਾਰੇ ਲੋਕਾਂ ਨੂੰ, ਪੂਰੇ ਨੰਗਲ ਵਾਸੀਆਂ ਨੂੰ ਧੰਨਵਾਦ ਹੈ, ਜਿਨ੍ਹਾਂ ਨੇ ਆਪਣੀ ਹਾਜ਼ਰੀ ਉਰੇ ਦਿੱਤੀ ਹੈ ਤੇ ਸਾਡਾ ਸਾਰਾ ਸਹਿਯੋਗ ਦਿੱਤਾ ਹੈ। ਧੰਨਵਾਦ ਜੀ।